ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਜਿਹੜੀ ਕਿਸਾਨ ਅੰਦੋਲਨ ਦੀ ਸੇਵਾ ਚੱਲੀ ਆ ਖਾਲਸਾ ਏਡ ਦੀ 14 ਤਰੀਕ ਤੋਂ ਲੱਗ ਕੇ ਫਰਵਰੀ ਤੇ 18 ਫਰਵਰੀ ਤੱਕ, ਕੱਲ੍ਹ ਰਾਤ ਤੱਕ। ਤੇ ਇਹਦੇ ਵਿੱਚ ਤੁਹਾਨੂੰ ਪਤਾ ਵੀ ਪਹਿਲੇ ਦਿਨ ਹੀ ਅਸੀਂ ਚਾਰ ਐਂਬੂਲੈਂਸਾਂ ਲਾਤੀਆਂ ਸੀਗੀਆਂ ਜਿਹੜੀ ਫੁੱਲੀ ਇਕਵਿਪਡ ਆ। ਉੱਥੇ ਜਿਹੜੇ ਫੱਟੜ ਹੋਏ ਸੀ ਕਿਸਾਨ 142, ਇਹ ਜਿਹੜੇ ਵੀ ਕਿਸਾਨਾਂ ਦੀ ਸੇਵਾ ਕੀਤੀ ਗਈ, ਉੱਥੇ ਮਾਲਮ ਪੱਟੀਆਂ ਲਾਈਆਂ ਗਈਆਂ ਤੇ ਟੋਟਲ ਦਵਾਈਆਂ ਦਿੱਤੀਆਂ ਗਈਆਂ 1792 ਲੋਕਾਂ ਨੂੰ ਵੀ ਕਿਸਾਨਾਂ ਜਿਹੜੀਆਂ ਵੀ ਦਵਾਈਆਂ ਦਿੱਤੀਆਂ ਗਈਆਂ, ਹਰ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਗਈਆਂ, ਗੋਲੀਆਂ ਹੋਣ, ਕੈਪਸੂਲ ਹੋਣ। ਤੇ ਸਾਡੀਆਂ ਐਂਬੂਲੈਂਸਾਂ ਅੱਠ ਕਿਸਾਨਾਂ ਨੂੰ ਹਸਪਤਾਲ ਲੈ ਕੇ ਗਏ ਤੇ ਅੱਜ ਤੱਕ, ਕੱਲ੍ਹ ਰਾਤ ਤੱਕ 14,000 ਲੀਟਰ ਪਾਣੀ ਦੀ ਸੇਵਾ ਕੀਤੀ ਗਈ। ਇਹ ਸਾਰੀ ਜਿਹੜੇ ਸਾਡੇ ਸੇਵਾਦਾਰ ਦਿਨ ਦਿਹਾੜੇ, ਦਿਨ ਦਿਹਾੜੇ ਲੱਗੇ ਹੋਏ ਆ ਤੇ ਸਾਡੀ ਜਿਹੜੀ ਨਵੀਂ ਮੈਨੇਜਮੈਂਟ ਟੀਮ ਪਟਿਆਲੇ ਲੱਗੀ ਹੋਈ ਆਫਿਸ ਦੇ ਵਿੱਚ ਤੇ ਜਿਹੜੇ ਐਂਬੂਲੈਂਸ ਸਟਾਫ ਲੱਗੇ ਹੋਏ, ਉਹਨਾਂ ਕਰਕੇ ਹੋ ਰਹੀ, ਤੁਹਾਡੇ ਕਰਕੇ, ਤੁਹਾਡੇ ਪਿਆਰ ਨਾਲ, ਤੁਹਾਡੇ ਸਤਿਕਾਰ ਨਾਲ, ਤੁਹਾਡੇ ਸਪੋਰਟ ਨਾਲ ਚੱਲ ਰਹੀ ਸੇਵਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।